ਮੌਕੇ ਤੇ ਡਿਪਟੀ ਸਾਹਿਬ ਪਹੁੰਚ ਚੁੱਕੇ ਨੇ, ਵਿਜੇ ਕੁਮਾਰ ਜੀ।
ਇਹ ਕਹਾਂ ਪਿਆ, ਕਿੱਧਰ ਪਿਆ? ਕੋਈ ਚੈੱਕ ਕੀਤਾ ਸੀ ਗਏ ਸਰ ਮੁੰਡੇ ਆਪਣੇ ਚੈੱਕ ਇਹ ਘਰ ਹੈ ਉਹਦਾ।
ਹਾਂਜੀ।
ਕਿੱਥੇ ਕਿੱਥੇ ਲੱਗੀਆਂ ਗੋਲੀਆਂ? ਹੋਰ ਕਿੱਥੇ ਲੱਗੀਆਂ? ਦੋ ਹੀ ਲੱਗੀਆਂ?
ਹਾਂਜੀ, ਟਾਇਰ ਦੀ ਲੱਗੀ ਫਸੀ ਦੀ ਆ। ਟਾਇਰ 'ਚ ਨਹੀਂ ਲੱਗੀ ਯਾਰ, ਟਾਇਰ 'ਚ ਲੱਗੀ ਹੋਈ। ਟਾਇਰ 'ਚ ਲੱਗੀ ਤਾਂ ਲੱਗੀ।
ਉਹ ਕੋਈ ਨਹੀਂ, ਚੈੱਕ ਕਰ ਲੈਣੇ ਤਾਂ ਦੇਖ ਲੱਗ ਨਾ ਪਤਾ ਕੋਈ ਹੈ ਇੱਥੇ ਕੈਮਰਾ ਕੂਮਰਾ?
ਦੇਖ ਸਕਦੇ ਹੋ ਕਾਰ ਆਉਣ ਤੇ ਜਿਹੜਾ ਚੱਲਿਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਹੈ। ਇੱਕ ਰੌਂਦਾ।
ਆਦੀ ਹੈ ਨਾ ਛੇ ਨੌ
ਹੈ ਤਾਂ ਹੈ ਨਹੀਂ ਕੋਈ ਵੀ ਇਦਾਂ ਦੇ ਮੁੰਡੇ ਦੀ।
ਗੱਡੀ ਨੰਬਰ ਕਿੰਨਾ?
P V road F P ਪਚੱਤਰ
ਦੋ ਤਿੰਨ ਹੋਏ।
F P
ਦੋ ਇੱਕ
ਯਾਰ ਸਾਈਡ ਤੇ
ਯਾਰ ਹੋ ਜਾ ਬੇਟਾ, F P ਪਚੱਤਰ ਜ਼ੀਰੋ ਪੰਜ। ਪਰੇ ਹੋਇਆ ਯਾਰ।
ਟਾਇਰ 'ਚ ਤਾਂ ਗੋਲੀ ਲੱਗ ਗਈ ਨਾ ਖੋਲ।
ਭਾਜੀ ਬਾਹਰ ਆ ਸਾਡੇ।
ਦੁਬਈ ਦਾ?
ਮੈਂ ਬਹਰੀਨ।
ਬਹਿਰੀਨ ਦਾ। ਕੀ ਨਾਮ ਤੁਹਾਡਾ?
ਮੇਰਾ ਭਾਜੀ ਮੁਕੇਸ਼।
ਉਹ ਡਾਇਰੀ ਫੜੀ ਆ, ਚੈੱਕ ਕਰਦੇ ਕੀ ਹੈ? ਪਾਣੀ ਨਹੀਂ ਚਾਹੀਦਾ ਬੇਟਾ, thank you, thank you, ਪਾਣੀ ਨਹੀਂ। ਆ ਗੱਡੀ ਹੈ। ਦੋ ਮਿੰਟਾਂ ਬਾਅਦ ਗੱਲ ਕਰਨੀ ਹੈ ਮੁੰਡੇ ਨੂੰ। ਆ ਜਾ ਅੰਦਰ ਆ ਜਾ, ਦੇਖੋ।
ਦੇਖ ਸਕਦੇ ਹੋ ਐਸਐਚਓ ਸਾਹਿਬ ਵੀ ਮੌਕੇ ਤੇ ਪਹੁੰਚ ਚੁੱਕੇ।
ਕਿੰਨੇ ਟੱਕ ਵੱਜੇ ਆ?
ਤੁਸੀਂ ਦੇਖ ਸਕਦੇ ਹੋ ਕਬੂਲਪੁਰ ਤੋਂ ਲਾਈਵ, ਮੁਬਾਰਕਪੁਰ ਤੋਂ, ਕਬੂਲਪੁਰ ਦੇ ਲਾਗੇ ਬਿਲਕੁਲ ਮੁਬਾਰਕਪੁਰਾ ਸ਼ੇਖੇ ਆ ਤੇ ਇੱਥੇ ਗੋਲੀਆਂ ਚੱਲੀਆਂ ਆ ਤੇ ਮੌਕੇ ਤੇ ਆਹ ਰੌਂਦ ਨੇ, ਦੇਖ ਸਕਦੇ ਹੋ ਤੁਸੀਂ।
ਸਹੀ ਆਪਣੇ ਮੁਆਵਜ਼ੇ ਗੱਡੀ 'ਚ ਗੋਲੀਆਂ ਮਾਰ ਕੇ ਗਏ ਆ, ਬੰਦਿਆਂ ਦਾ ਬਚਾਅ ਹੋ ਗਿਆ। ਗੋਡੀਆਂ 'ਚ ਗੋਲੀਆਂ ਮਾਰ ਦਿੱਤੀਆਂ ਬੰਦੇ ਘਰ ਦੇ ਘਰ ਦੇ ਮੂਹਰੇ ਗੱਡੀ ਖੋਲ ਵੀ ਪੈ ਕੋਈ ਨਾ ਕੋਈ। ਪਤਾ ਨਹੀਂ, ਉਹਨਾਂ ਨੂੰ ਵੀ ਨਹੀਂ ਪਤਾ ਹੈਗਾ।
ਤੇ ਇੱਕ ਰੌਂਦ ਆ ਨੇ,
ਘਰਦਿਆਂ ਨੂੰ ਮੂੰਹ ਲਪੇਟੇ ਸੀ, ਬੰਦੇ ਤਿੰਨ ਜਣੇ ਸੀ ਮੋਟਰਸਾਈਕਲ ਤੇ। ਉਹ ਆਪਣੇ ਆਪਣੇ ਘਰ ਚੋਂ ਹੀ, ਆਪਣੇ ਜਾਈ। ਉਹ ਮੁੰਡੇ ਬਾਹਰ ਗਏ ਸੀ, ਬਾਹਰੋਂ ਆਏ ਸੀ, ਚਿਰ ਹੋਇਆ ਦੁਬਈ ਤੋਂ
ਇੱਕ ਗੋਲੀ ਟਾਇਰ ਚਲਾਈ।
ਥੋੜਾ ਚਿਰ ਹੋਇਆ ਉਹਦਾ ਵਿਆਹ ਹੋਇਆ ਹੋਣਾ। ਕਿੰਨਾ ਕੁ ਚਿਰ ਹੋ ਗਿਆ ਬਾਹਰੋਂ ਆਏ ਨੂੰ? ਚੱਲ ਗਿਆ ਮੁੰਡਾ ਬਾਹਰ ਚੱਲ ਗਿਆ, ਵਿਆਹ ਕਰਾਇਆ ਬਾਹਰ।
ਭਾਜੀ, ਕਿੰਨੇ ਕੁ ਵਜੇ ਦਾ ਟਾਈਮ ਸੀਗਾ ਇਹ, ਦੱਸ ਸਕਦੇ ਹੋ ਕੁਛ?
ਚਾਲੀ ਚਾਲੀ ਕਿੱਥੇ ਆ, ਮੁੰਡੇ ਨੂੰ ਪਤਾ। ਟਾਈਮ ਦੋ ਦੋ ਕੁ ਵਜੇ ਸੀ, ਸਵਾ ਸਾਢੇ ਕੁ ਦੋ।
ਹਾਂਜੀ, ਸਾਢੇ ਢਾਈ ਕੁ ਵਜੇ ਨਾ।
ਹਾਂਜੀ।
ਤੇ ਬੰਦੇ ਕਿੰਨੇ ਸੀਗੇ?
ਤਿੰਨ ਬੰਦੇ।
ਤਿੰਨ ਜਣੇ ਸੀ।
ਹਾਂਜੀ, ਇੱਧਰ ਨੂੰ ਗਏ ਆਪਣੇ ਇੱਧਰ ਨੂੰ ਕਬੂ ਸ਼ੇਖਿਆਂ ਨੂੰ।
ਕਿੱਧਰ ਨੂੰ ਗਏ ਉਹ? ਇਸ ਨੂੰ ਕੋਈ ਸੀਸੀ ਕੈਮਰੇ ਵਗੈਰਾ ਫੁਟੇਜ ਹੈਗੀ ਹੈ?
ਕੈਮਰੇ ਗੁਰਦੁਆਰੇ ਲੱਗੇ ਆ ਇੱਥੇ ਦੇ ਗੁਰਦੁਆਰੇ।
ਹਾਂਜੀ, ਤੁਸੀਂ ਸਰਪੰਚ ਸਾਹਿਬ ਹੋ? ਸਰਪੰਚ ਹੋ ਤੁਸੀਂ?
ਨਹੀਂ,
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਇਹ?
ਟਾਈਮ ਮੇਰੇ ਖਿਆਲ
ਟਾਈਮ ਭਾਜੀ ਸਾਨੂੰ ਕੁਛ ਨਹੀਂ ਸੁੱਝਿਆ ਹੈਗਾ, ਸਾਨੂੰ ਕੁਛ ਨਹੀਂ ਸੁੱਝਿਆ ਹੈਗਾ।
ਪੌਣੇ ਕੁ ਤਿੰਨ ਦਾ ਟਾਈਮ ਸੀ, ਪੌਣੇ ਤਿੰਨ ਦਾ ਟਾਈਮ ਸੀਗਾ
ਜਦੋਂ ਤਿੰਨ ਵਜੇ ਹੋਣਗੇ, ਸਾਨੂੰ ਟਾਈਮ ਦਾ ਅਸੀਂ ਦੇਖੇ ਨਹੀਂ ਹੈਗੇ। ਜਦੋਂ ਉਹ ਨਾ ਅਸੀਂ ਅੰਦਰ ਇਹ ਲੱਗ ਪਏ ਏਦਾਂ ਆਹ ਇਹਦੇ ਭੁਲੇਖੇ ਅਸੀਂ ਰਹਿ ਗਏ ਜਾਂ ਇਹਨੇ ਸਾਨੂੰ ਆਹ ਮਹੱਲੇ ਵਾਲੇ ਸਾਰਿਆਂ ਨੇ, ਸਾਨੂੰ ਕੁਛ ਨਹੀਂ ਸੀ ਪਤਾ ਹੈਗਾ।
ਜਦੋਂ ਰੌਲੀ ਜ਼ਿਆਦੀ ਪਈ ਆ। ਪੌਣੇ ਕੁ ਤਿੰਨ ਵਜੇ ਪਟਾਕੇ ਜਿਹੜੇ ਚੱਲੇ, ਪੌਣੇ ਤਿੰਨ ਵਜੇ ਹੀ ਚੱਲੇ ਆ।
ਸਾਨੂੰ ਇਹ ਪਤਾ ਜਦੋਂ ਉਹ ਨਾ ਅਸੀਂ ਇਹ ਮੁੰਡੇ ਨੂੰ ਕਿਹਾ, ਮੈਂ ਕਿਹਾ ਵੀ ਏਦਾਂ ਕਰਕੇ ਗੱਲ ਆ।
ਠੀਕ ਹੈ।
ਮੈਂ ਕੋਈ ਵੀ ਨਹੀਂ ਸਾਡੇ ਹੈਗੀ, ਕੋਈ ਹੈ ਹੀ ਨਹੀਂ ਹੁਣ, ਕੋਈ ਹੈ ਹੀ ਨਹੀਂ ਪੁਰਾਣੀ।
ਕੋਈ ਪੁਰਾਣੀ ਰੰਜਿਸ਼ ਵਗੈਰਾ ਕੋਈ?
ਜੇ ਹੈਗੀ ਆ ਤਾਂ ਉਹ ਦੱਸ ਦੇਣ, ਫਿਰ ਆਹ ਕੰਮ
ਨਹੀਂ,
ਹਾਂਜੀ,
ਥੋੜੋ ਕਰਨਾ ਚਾਹੀਦਾ ਹੈ।
ਉਹੀ ਦੱਸਦੇ ਹੈਗੇ ਸੀ, ਮੂੰਹ ਨਾਲ ਗੱਲ ਕਰ ਲੈਂਦੇ, ਉਹ ਦੱਸ ਦੇਣ ਤਾਂ।
ਉਹ ਦੱਸ ਦੇਣ ਜੇ ਹੈਗੀ ਵੀ ਕੋਈ।
ਪਰ ਸਾਡੀ
ਚਲੋ ਉਹਨਾਂ ਦੀ ਹੈ ਨਹੀਂ ਗੀ, ਜੇ ਉਹਨਾਂ ਨੇ ਕੋਈ ਰੱਖੀ ਕਿਸੇ ਨੇ ਉਹ ਦੱਸਣ।
ਤੇ ਪ੍ਰਸ਼ਾਸਨ ਨੂੰ ਕਰ ਦਿੱਤਾ ਫੋਨ ਤੁਸੀਂ?
ਹਾਂਜੀ, ਆ ਤਾਂ ਕੀਤਾ ਜ- ਸਰਪੰਚ
ਪ੍ਰਸ਼ਾਸਨ ਨੂੰ ਕਰ ਦਿੱਤਾ, ਐਸਪੀ ਸਾਹਿਬ ਨੂੰ ਕਰ ਦਿੱਤਾ ਜੀ,
ਐਸਐਸਪੀ ਸਾਹਿਬ ਦਾ ਤਾਂ
ਠੀਕ ਹੈ ਜੀ,
ਐਸਪੀ ਡੀ ਸਾਹਿਬ ਨੂੰ ਫੋਨ ਕੀਤਾ ਹੈਗਾ।
ਉਹਦਾ ਆ ਗਿਆ ਫੋਨ। ਜਗਦੇਵ,
ਉਹ ਕਹਿੰਦੇ ਐਸਐਚਓ ਸਾਹਿਬ ਨੂੰ ਆ ਰਹੇ ਆ ਤੁਹਾਡੇ, ਭੇਜ ਦਿੰਦੇ ਹੁਣੇ ਅਸੀਂ।
ਹਾਂ ਜਗਦੇਵ।
ਹਾਂਜੀ, ਬਹੁਤ।
ਠੀਕ ਹੈ ਸਰ।
ਹਾਂਜੀ, ਕੀ ਨਾਂ ਜੀ ਆਪਣਾ?
ਜੋਗਿੰਦਰੋ।
ਜਿਹੜੇ ਗੋਲੀਆਂ ਚੱਲੀਆਂ ਆਪਣੇ ਘਰ ਦੇ ਬਾਹਰ, ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਇਹਦੇ ਬਾਰੇ ਸਾਰੇ ਅਸੀਂ ਇੱਥੇ ਅਸੀਂ ਅੰਦਰ ਸੀਗੇ, ਅਸੀਂ ਕਿਹਾ ਟਰਾਂਸਫਾਰਮ ਨੂੰ ਅੱਗ ਲੱਗ ਗਈ ਆ। ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਵੀ ਦਵਦਾ, ਮੈਂ ਕਿਹਾ ਗੱਡੀ ਪਰੇ ਕਰ ਦੇ। ਤੇ ਜਦੋਂ ਅਸੀਂ ਮਾੜਾ ਜਿਹਾ ਨਾ ਗੇਟ ਖੋਲਿਆ ਤੇ ਇੱਥੇ ਉਹ ਖੜੇ ਸੀਗੇ, ਤੇ ਜਦੋਂ ਅਸੀਂ ਗੇਟ ਖੋਲਣ ਲੱਗੇ ਉਹ ਸਿੱਧੇ ਸਾਡੇ ਵੱਲ ਨੂੰ ਜਿੱਦਾਂ ਗੱਡੀ ਲੈ ਕੇ ਉਹ ਏਦਾਂ ਹੋ ਗਏ ਤੇ ਅਹ ਲਾਪੇ ਜਿੱਦਾਂ ਸਾਡੇ ਮਾਰਨ ਲੱਗੇ ਤੇ ਮਾਂ
ਪਿਸਤੌਲ ਇਹਨਾਂ ਨੂੰ ਗੱਲ।
ਕੌਣ ਤੁਸੀਂ ਜਾਣਦੇ ਸੀ ਉਹ ਕੌਣ ਸੀਗੇ?
ਨਹੀਂ, ਅਸੀਂ ਨਹੀਂ ਕੋਈ ਵੀ ਜਾਣਦੇ ਹੈਗੇ, ਅਸੀਂ ਕਿਸੇ ਨੂੰ ਦੇਖਿਆ ਹੀ ਨਹੀਂ ਹੈਗਾ ਕੋਈ। ਇੱਧਰ ਨੂੰ ਤਿੰਨ ਜਣੇ ਸੀਗੇ।
ਕਿੰਨੇ ਜਣੇ ਸੀਗੇ ਜੀ? ਤਿੰਨ ਜਣੇ ਮੋਟਰਸਾਈਕਲ ਤੇ ਆਏ ਸੀਗੇ?
ਹਾਂਜੀ, ਤਿੰਨ ਜਣੇ ਸੀਗੇ।
ਤੇ ਆਏ ਕਿੱਧਰੋਂ ਸੀ ਤੇ ਗਏ ਕਿੱਧਰੋਂ?
ਅਸੀਂ ਦੇਖੇ ਨਹੀਂ ਹੈਗੇ ਕਿੱਧਰੋਂ ਆਏ ਆ। ਜਾਣੀ ਆ ਲਾਗੇ ਜਿਹੜੇ ਘਰ ਸੀ ਉਹਨੇ ਦੱਸਿਆ ਵੀ ਇੱਥੇ ਖੜੇ ਸੀ, ਇੱਥੇ ਖੜਿਆਂ ਨੂੰ ਗੋਲੀਆਂ ਮਾਰੀਆਂ ਉਹਨੇ, ਮਾਰ ਕੇ ਤਾਂ ਉਹ ਐ ਨੂੰ ਚਲੇ ਗਏ।
ਚਲਾਈਆਂ ਕਿੱਥੇ ਤੇ ਗੋਲੀਆਂ?
ਹਾਂਜੀ।
ਤੁਹਾਡੇ ਵਾਲੇ ਘਰ ਵਾਲੀ ਸਾਈਡ ਚਲਾਈਆਂ ਗੋਲੀਆਂ?
ਹਾਂਜੀ, ਇੱਥੇ ਚਲਾਈਆਂ ਖੜੇ ਹੋ ਕੇ ਗੱਡੀ ਦੇ ਉੱਤੇ। ਤੇ ਜਦੋਂ ਅਸੀਂ ਗੇਟ ਜਦੋਂ ਅਸੀਂ ਗੇਟ ਖੋਲਣ ਲੱਗੇ ਤੇ ਮਾਂ ਪੁੱਤ ਅਸੀਂ ਦੋਨੇ ਦਾਦਾ ਸੀ ਹਨਾ, ਗੇਟ ਜਦੋਂ ਏਦਾਂ ਉਹਨੇ ਸਾਡੇ ਵੱਲ ਨੂੰ ਕੀਤੀ ਤੇ ਅਸੀਂ ਨੱਠ ਕੇ ਕੋਠੇ ਤੇ ਚਲੇ ਗਏ, ਗੇਟ ਗੇਟ ਲਾ ਲਿਆ। ਤੇ ਬਾਅਦਾਂ ਚ ਹੀ ਫਿਰ ਮਹੱਲੇ ਵਾਲਿਆਂ ਨੇ ਸਾਨੂੰ ਰੌਲੀ ਪਾਈ, ਕਹਿੰਦੇ ਗੋਲੀਆਂ ਚੱਲਦੀਆਂ, ਤੁਹਾਡੀ ਗੱਡੀ ਤੇ ਗੋਲੀਆਂ ਚੱਲ ਗਈਆਂ ਤੇ ਤੁਸੀਂ ਦਾ- ਫੇਰ ਫੇਰ ਅਸੀਂ ਥੱਲੇ ਉਤਰ ਕੇ ਆਏ।
ਮੁਕੇਸ਼ ਕੁਮਾਰ ਆ ਮਨੀ, ਇਹਨਾਂ ਦੇ ਘਰੇ ਕਿਸੇ ਨੇ ਫਾਇਰਿੰਗ ਕੀਤੀ ਹੈ। ਮੌਕੇ ਤੇ ਆਏ, ਅਸੀਂ ਦੇਖਿਆ ਇਹਨਾਂ ਦੀ ਗੱਡੀ ਦੇ ਵਿੱਚ ਸ਼ੀਸ਼ਾ ਟੁੱਟਿਆ ਇਹਨਾਂ ਦਾ, ਦੋ ਖੋਲ ਪਏ ਆ। ਤੇ ਮੁਕੇਸ਼ ਨੂੰ ਮਿਲੇ ਅਸੀਂ, ਉਹਨਾਂ ਦੀ ਘਰੇ ਮੁਕੇਸ਼ ਆ, ਉਹਨਾਂ ਦੀ ਮਦਰ ਆ, ਤੇ ਗੱਲਬਾਤ ਕਰ ਰਹੇ ਆ, ਪਤਾ ਕਰ ਰਹੇ ਆ ਕੀ ਹੋਇਆ, ਕਿੱਦਾਂ ਹੋਇਆ।
ਹੂੰ ਹੂੰ
ਫਿਲਹਾਲ ਸਾਡੇ ਕੋਲ ਇੰਨੀ ਇਨਫੋਰਮੇਸ਼ਨ ਆ, ਉਹਨਾਂ ਦੇ ਆਇਆ ਸੀ ਵੀ ਇਹਨਾਂ ਦੇ ਦੱਸਣ ਦੇ ਮੁਤਾਬਕ ਤਿੰਨ ਜਣੇ ਆਏ ਸੀਗੇ।
ਕੋਈ ਸੀਸੀਟੀਵੀ ਵਗੈਰਾ, ਕਿਉਂਕਿ ਕੈਮਰਾਜ਼ ਤਾਂ ਲੱਗੇ ਹੈਗੇ ਆ।
ਮੁੰਡਾ ਉਹਨਾਂ ਨੇ ਦੇਖਿਆ ਵੀ ਮੋਟਰਸਾਈਕਲ ਦੇ ਉੱਤੇ ਸੀਗੇ ਤਿੰਨ ਜਣੇ, ਤੇ ਉਹਨਾਂ ਦੇ ਵਿੱਚੋਂ ਦੋ ਮੋਟਰਸਾਈਕਲ ਤੇ ਬੈਠੇ, ਇੱਕ ਨੇ ਉਤਰ ਕੇ ਫਾਇਰਿੰਗ ਕੀਤੀ ਹੈ, ਇਹਨਾਂ ਦੀ ਗੱਡੀ ਦੇ ਵਿੱਚ ਗੋਲੀ ਮਾਰੀ ਹੈ ਜੀ।
ਹਾਂ ਹਾਂ ਹੂੰ ਹੂੰ ਗੋਲੀ ਅ, ਇਹਨਾਂ ਨੂੰ ਪਾਰਟਿਕੂਲਰ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਗੱਡੀ ਤੇ ਹੀ ਫਾਇਰ ਕੀਤਾ?
ਤੇ ਗੱਡੀ ਦੇ ਵਿੱਚ ਹੀ ਫਾਇਰ ਕੀਤਾ ਤੇ ਇਹਨਾਂ ਉਹ ਮੁੰਡਾ ਬਾਹਰ ਹੀ ਵੀ ਖੜਾ ਸੀਗਾ, ਪਰ ਉਹਨੂੰ ਅਜੇ ਉਹਨਾਂ ਨੇ ਕੁਛ ਨਹੀਂ ਕਿਹਾ, ਸਿਰਫ ਗੱਡੀ ਦੇ ਵਿੱਚ ਹੀ ਫਾਇਰ ਮਾਰਿਆ ਉਹਨਾਂ ਨੇ।
ਹੂੰ ਹੂੰ ਹਲੇ ਪ੍ਰਾਇਮਰੀ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੀ ਸਾਹਮਣੇ ਆਇਆ, ਕੌਣ ਸੀਗੇ, ਕੁਝ ਪਤਾ ਲੱਗ ਸਕਿਆ?
ਅਹ ਅਸੀਂ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ ਤੇ ਇਹੀ ਦੱਸ ਰਹੇ ਆ ਵੀ ਤਿੰਨ ਬੰਦੇ ਹੈ ਜਿਨ੍ਹਾਂ ਦੇ ਮੂੰਹ ਤੇ ਸਿਰ ਲਪੇਟੇ ਸੀਗੇ।
ਕੋਈ ਬਾਣੇ, ਕੋਈ ਕੋਈ ਪਹਿਰਾਵੇ ਤੋਂ ਕੁਝ ਜਾਂਚ ਹੋ?
ਅਜੇ ਕੁਛ ਨਹੀਂ ਪਹਿਰਾਵਾ ਦਾ ਪਤਾ ਲੱਗਾ, ਇਹ ਸਿਰਫ ਇੰਨਾ ਹੀ ਆ ਵੀ ਤਿੰਨ ਬੰਦੇ ਆ ਜਿਨ੍ਹਾਂ ਨੇ ਮੂੰਹ ਸਿਰ ਬੰਨੇ ਸੀ, ਕਾਲੇ ਰੰਗ ਦਾ ਮੋਟਰਸਾਈਕਲ ਆ।
ਹੂੰ ਹੂੰ
ਬਾਕੀ ਅਸੀਂ ਟ੍ਰੇਸ ਕਰ ਰਹੇ ਹਾਂ, ਜਲਦੀ ਟ੍ਰੇਸ ਕਰ ਲਾਂਗੇ ਇਸ ਚੀਜ਼ ਨੂੰ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ। ਅ,